ਇਹ ਕਿਸਮਤ ਪੁੜੀਏ ਤੈਨੂੰ ਐਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਤੈਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਤੈਥੋਂ ਵਾਰ ਦਿਆਂ।
ਮੰਮੀ ਆ ਗਏ ਲੱਗਦਾ ਨੇ, ਦੇਖ ਲਓ ਮਾਂ ਪਿਓ ਦੇ ਆਉਂਦੇ ਕਿਵੇਂ ਡਰਾਮੇ ਕਰਤੇ ਭਾਬੀ ਨੇ ਸ਼ੁਰੂ।
ਕੋਈ ਨਹੀਂ, ਇਹਨਾਂ ਦਾ ਮਾਣ ਤਾਣ ਤਾਂ ਅੱਜ ਮੈਂ ਕਰੂੰਗੀ, ਆ ਲੈਣ ਦੇ ਜਰਾ।
ਬਸ ਕਰ ਧੀਏ, ਤੂੰ ਹੌਸਲਾ ਰੱਖ।
ਬਸ ਕਰ ਧੀਏ, ਬਸ ਕਰ।
ਚੱਲ ਮਨਦੀਪ, ਬਸ ਕਰ ਹੁਣ। ਚੱਲ ਬੈਠ ਤੇ ਅੰਕਲ ਆਂਟੀ ਨੂੰ ਬਿਠਾ, ਦਰਵਾਜ਼ਾ ਬੰਦ ਕਰਕੇ ਆਈ। ਚੱਲ ਆ ਜਾ, ਚੱਲ ਬੈਠ, ਉਹਨਾਂ ਨੂੰ ਪਾਣੀ ਪੂਣੀ ਪੁੱਛ, ਥੱਕੇ ਆਏ ਬਾਹਰੋਂ। ਚੱਲ ਆ ਜਾ, ਚੱਲ ਬੈਠ।
ਨਾ ਮੰਮੀ, ਤੁਹਾਡੇ ਕੁੜਮ ਕੁੜਮਣੀ ਆਏ ਆ, ਤੁਸੀਂ ਜਾਣਾ ਨਹੀਂ ਮਿਲਣ ਉਹਨਾਂ ਨੂੰ ਬਾਹਰ?
ਆਪੇ ਹੀ ਆ ਜਾਣਗੇ ਜਿਨ੍ਹਾਂ ਨੇ ਮਿਲਣਾ ਮੈਨੂੰ। ਉਹਨੂੰ ਛੱਡ, ਤੂੰ ਮੇਰੀ ਐਨਕ ਦੇਖ ਮਾੜੀ ਜੀ ਕਿੱਥੇ ਗਈ। ਆ ਪਈ ਆ।
ਚੱਲ ਮਨਦੀਪ, ਤੂੰ ਬੈਠ ਉਹਨਾਂ ਕੋਲ ਤੇ ਮੈਂ ਆਈ, ਪਾਣੀ ਪੂਣੀ ਮੈਂ ਲਿਆਉਂਦੀ ਆ, ਠੀਕ ਆ?
ਪੁੱਤ ਤੂੰ ਠੀਕ ਤਾਂ ਹੈ ਨਾ? ਤੇ ਨਾਲ ਅੱਜ ਜੰਨਤ ਨਹੀਂ ਦਿਖਦੀ ਪਈ।
ਹਾਂਜੀ ਡੈਡੀ ਜੀ, ਠੀਕ ਆ ਮੈਂ, ਬਸ ਜੰਨਤ ਵੀ ਸਕੂਲੋਂ ਆਉਣ ਹੀ ਵਾਲੀ ਆ।
ਪੁੱਤ ਹੁਣ ਠੀਕ ਤਾਂ ਹੋਣਾ ਹੀ ਪਊਗਾ, ਜੋ ਦਾਤੇ ਦੀਆਂ ਖੇਡਾਂ ਖੇਡੀ ਜਾਂਦਾ।
ਮੰਮੀ ਆ ਜਾਓ ਬਾਹਰ, ਆ ਗਏ ਹੋ ਹੁਣ।
ਮੈਂ ਕਿਉਂ ਜਾਵਾਂ ਬਾਹਰ? ਨਾ ਉਹਨਾਂ ਦੇ ਅੰਦਰ ਆਉਂਦਿਆਂ ਨੂੰ ਗੋਡੇ ਦੁਖਦੇ ਨੇ।
ਮੰਮੀ ਹੌਲੀ ਬੋਲੋ, ਬਾਹਰ ਬੈਠੇ ਅਗਲੇ ਸੁਣ ਲੈਣਗੇ, ਕੀ ਕਹਿਣਗੇ। ਆ ਜਾਓ ਬਾਹਰ।
ਤੁਹਾਨੂੰ ਆਇਆ ਨੂੰ ਕਿੰਨਾ ਟਾਈਮ ਹੋ ਗਿਆ, ਭੈਣ ਜੀ ਦਿਖਦੀ ਨਹੀਂ ਕਿਸੇ ਨੂੰ।
ਡੈਡੀ ਜੀ ਅੰਦਰ ਹੀ ਹੋਣਗੇ ਉਹ।
ਮੈਂ ਬੁਲਾ ਕੇ ਲਿਆਉਂਦੀ ਹਾਂ, ਅੰਦਰ ਹੀ ਨੇ। ਮੈਨੂੰ ਲੱਗਦਾ ਉਹਨਾਂ ਨੂੰ ਪਤਾ ਨਹੀਂ ਲੱਗਿਆ ਹੋਣਾ ਕਿ ਤੁਸੀਂ ਆ ਗਏ।
ਮੰਮੀ, ਭਾਬੀ ਠੀਕ ਹੀ ਕਹਿੰਦੇ ਆ, ਆਪਾਂ ਨੂੰ ਹੀ ਜਾਣਾ ਚਾਹੀਦਾ ਬਾਹਰ। ਮੇਤੋਂ ਤਾਂ ਨਾ ਹੁਣ ਹੋਰ ਵੇਟ ਨਹੀਂ ਹੁੰਦੀ ਪਈ ਭਾਬੀ ਦੀਆਂ ਅੱਖਾਂ 'ਚ ਹੰਝੂ ਦੇਖਣ ਤੋਂ।
ਕੋਈ ਨਾ, ਚੱਲਦੇ ਆਂ ਬਾਹਰ। ਉਹਨਾਂ ਨੂੰ ਪਹਿਲਾਂ ਆਪਣੀ ਧੀ ਨਾਲ ਦੁੱਖ ਸੁੱਖ ਤਾਂ ਫੋਲ ਲੈਣ ਦੇ।
ਓਹੋ ਮੰਮੀ, ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਆ, ਅਗਲੇ ਬਾਹਰ ਬੈਠੇ। ਆ ਜਾਓ ਹੁਣ ਉੱਠ ਕੇ, ਮੈਂ ਚੱਲੀ ਬਾਹਰ, ਆ ਜਾਓ।
ਚੱਲ, ਜੇ ਜ਼ਿਆਦਾ ਹੀ ਕਹਿਨੀ ਆ ਨਾ, ਚੱਲ ਉੱਠ ਖੜੀ ਹੋ। ਲਿਆ ਦੇਖੀਏ ਇਹਨਾਂ ਨੂੰ, ਕਰਦੇ ਆ ਇਹਨਾਂ ਦਾ ਅੱਜ ਮਾਣ ਤਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਬਸ ਬਸ, ਸਤਿ ਸ੍ਰੀ ਅਕਾਲ ਤਾਂ ਠੀਕ ਵਾ। ਆ ਗਈ ਤੁਹਾਨੂੰ ਆਪਣੀ ਧੀ ਦੀ ਯਾਦ? ਬੈਠੋ।
ਅੱਛਾ, ਫਰੂਟ ਲੈ ਕੇ ਆਏ ਹੋ। ਚਲੋ ਛੱਡੋ, ਹੁਣ ਇਹ ਦੱਸੋ ਕੀ ਸੋਚਿਆ ਫਿਰ ਤੁਸੀਂ ਆਪਣੀ ਧੀ ਬਾਰੇ?
ਧੀ ਬਾਰੇ ਅਸੀਂ ਕੀ ਸੋਚਣਾ ਭੈਣ ਜੀ ਧੀ ਬਾਰੇ? ਇਹ ਤਾਂ ਹੁਣ ਤੁਹਾਡੀ ਧੀ ਹੈ ਤੇ ਤੁਸੀਂ ਇਹਦੇ ਮਾਂ ਬਾਪ।
ਮਾਫ ਕਰਿਓ ਅੰਕਲ ਜੀ, ਮੇਰਾ ਬੋਲਣਾ ਬਣਦਾ ਤਾਂ ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਵੀਰੇ ਦੇ ਜਾਣ ਤੋਂ ਬਾਅਦ ਭਾਬੀ ਜ਼ਿਆਦਾ ਹੀ ਆਪ ਮੁਹਾਰੀ ਹੋ ਗਈ?
ਨਾ ਨਾ ਪੁੱਤ, ਜਿਹੜੀ ਜਨਾਨੀ ਦਾ ਆਦਮੀ ਇਸ ਦੁਨੀਆ ਤੋਂ ਚਲੇ ਜਾਂਦਾ ਆ ਨਾ, ਉਹ ਇੱਕ ਜਿੰਦਾ ਲਾਸ਼ ਬਣ ਕੇ ਰਹਿ ਜਾਂਦੀ ਆ।
ਨਾ ਸਾਨੂੰ ਤਾਂ ਨਹੀਂ ਲੱਗਦੀ ਕਿਸੇ ਪਾਸਿਓਂ ਵੀ ਲਾਸ਼ ਇਹ। ਪਰ ਵੀਰ ਜੀ ਇੱਕ ਗੱਲ ਕਹਾਂ, ਮੈਨੂੰ ਕੋਈ ਇਤਰਾਜ਼ ਨਹੀਂ ਜੇ ਤੁਸੀਂ ਆਪਣੀ ਧੀ ਨੂੰ ਕਿਸੇ ਹੋਰ ਘਰ ਤੋਰਨਾ ਹੋਵੇ।
ਨਾ ਨਾ ਭੈਣ ਜੀ, ਇਹ ਤੁਸੀਂ ਕੈਸੀਆਂ ਗੱਲਾਂ ਕਰਦੇ ਹੋ? ਇਹ ਹੁਣ ਇਸੇ ਘਰ ਦੀ ਧੀ ਹੈ, ਠੀਕ ਹੈ, ਬਰਾਬਰ ਦੀ ਉਹਦੀ ਕੁੜੀ ਹੋਈ ਹੋਈ ਹੈ। ਅਸੀਂ ਹੁਣ ਉਹਦੇ ਵਾਸਤੇ ਕੋਈ ਨਵਾਂ ਘਰ ਲੱਭਦੇ ਸੋਹਣੇ ਲੱਗਦੇ? ਭੈਣ ਜੀ, ਹੁਣ ਤੇ ਇਸੇ ਘਰ ਦੀ ਇੱਜ਼ਤ ਬਣ ਕੇ ਰਹੋਗੀ।
ਨਾ ਬਰਾਬਰ ਦੀ ਧੀ ਆ ਤਾਂ ਹੀ ਕਹਿ ਰਹੀ ਆ, ਸਾਡੇ ਮੋਢਿਆਂ ਤੇ ਕਿਉਂ ਬੋਝ ਪਾ ਰਹੇ ਹੋ? ਲੈ ਜਾਓ ਆਪਣੀ ਧੀ ਨੂੰ। ਹਾਂ, ਜੇ ਮੁੰਡਾ ਹੁੰਦਾ ਅਸੀਂ ਕੁਝ ਸੋਚ ਵੀ ਲੈਂਦੇ, ਪਰ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ ਰੱਖ ਕੇ ਅਸੀਂ ਕੀ ਕਰਾਂਗੇ?
ਭੈਣ ਜੀ, ਇਹਦਾ ਕੀ ਮਤਲਬ ਹੈ?